ਅੱਜ ਮੈਂ ਤੁਹਾਨੂੰ ਹੈਰਾਨੀਜਨਕ ਗੱਲ ਦੱਸਦਾ ਕਿ ਬੁਰਜ ਜਵਾਹਰ ਸਿੰਘ ਵਾਲਾ ਤੇ ਬਰਗਾੜੀ ਕਾਂਡ ਦੇ ਜਿਹੜੇ ਦੋਸ਼ੀ ਸੀ ਤਿੰਨ, ਹਰਸ਼ ਧੂਰੀ ਸੀ, ਸੰਦੀਪ ਬਰੇਟਾ ਸੀ ਤੇ ਇੱਕ ਨਾਂ ਜਿਹੜਾ ਹੋਰ ਸੀ ਪ੍ਰਦੀਪ ਸ਼ਾਇਦ ਕਲੇ।
ਜੀ। ਜੀ।
ਇਹ ਤਿੰਨੇ ਬੰਦੇ ਜਿਹੜੇ ਨੇ ਇਹ ਇਸ ਇਨਸੀਡੈਂਟ ਦੇ ਦੋਸ਼ੀ ਨੇ, ਬੁਰਜ ਜਵਾਹਰ ਸਿੰਘ ਵਾਲਾ ਤੇ ਬਰਗਾੜੀ ਕਾਂਡ।
ਜੀ।
ਔਰ ਇਹਨਾਂ ਨੂੰ ਅਦਾਲਤ ਨੇ ਭਗੌੜਾ ਕਰਾਰ ਦਿੱਤਾ ਹੋਇਆ, ਸਰਕਾਰ ਅਜੇ ਤੱਕ ਨਹੀਂ ਫੜ ਸਕੀ। ਕਿੱਡੀ ਕਮਾਲ ਦੀ ਗੱਲ। ਮੌੜ ਬੰਬ ਕਾਂਡ ਹੋਇਆ, ਪੰਜ ਬੱਚੇ ਮਾਰੇ ਗਏ, ਪੰਜ ਬੱਚੇ ਮਾਰੇ ਗਏ ਮਾਸੂਮ, ਦੋ ਵੱਡੇ ਮਾਰੇ ਗਏ, ਸੱਤ ਮੌਤਾਂ ਹੋਈਆਂ ਜਿਹਦੇ ਵਿੱਚੋਂ ਪੰਜ ਬੱਚੇ ਮਾਰੇ ਗਏ। ਤੇ ਉਸ ਮੌੜ ਬੰਬ ਕਾਂਡ ਦੇ ਜਿਹੜੇ ਦੋਸ਼ੀ ਹੈ ਉਹਨਾਂ ਦੇ ਵਿੱਚੋਂ ਇੱਕ ਅਮਰੀਕ ਜਿਹੜਾ ਬਾਬੇ ਦਾ ਪੀਐਸਓ ਸੀ, ਆਰਨਾ ਸੀ ਜਿਹੜਾ ਇਲੈਕਟ੍ਰੀਸ਼ੀਅਨ ਸੀ ਜਿਹਨੇ ਤਾਰਾਂ ਜੋੜੀਆਂ ਸੀ ਬੰਬ ਦੀਆਂ, ਔਰ ਇੱਕ ਕਾਲਾ ਕਾਲਾ ਸੀ ਜਿਹਨੇ ਗੱਡੀ ਪੇਂਟ ਕੀਤੀ ਸੀ ਵਰਕਸ਼ਾਪ ਦੇ ਵਿੱਚ, ਡੇਰਾ ਸੌਦੇ ਦੀ ਵਰਕਸ਼ਾਪ ਦੇ ਵਿੱਚ, ਉਹ ਵੀ ਅਦਾਲਤ ਵੱਲੋਂ ਭਗੌੜੇ ਕਰਾਰ ਦਿੱਤੇ, ਉਹ ਅੱਜ ਤੱਕ ਨਹੀਂ ਫੜੇ ਗਏ।
ਜੀ।
ਤੁਸੀਂ 5-4 ਸਾਲਾਂ ਦੇ ਵਿੱਚ ਇਹਨਾਂ 6 ਬੰਦਿਆਂ ਨੂੰ ਜਿਨ੍ਹਾਂ ਨੇ ਏਡਾ ਵੱਡਾ ਕ੍ਰਾਈਮ ਕੀਤਾ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ, ਜਿਸ ਨੇ ਪੰਜ ਬੱਚਿਆਂ ਨੂੰ, ਦੋ ਵੱਡਿਆਂ ਨੂੰ, ਸੱਤ ਇਨੋਸੈਂਟ ਲੋਕਾਂ ਨੂੰ ਮਾਰਿਆ ਬੰਬ ਦੇ ਨਾਲ ਉਡਾ ਕੇ, ਉਹਨਾਂ ਨੂੰ ਫੜਨ ਦੇ ਵਾਸਤੇ ਕਦੇ ਤੁਸੀਂ ਅੱਜ ਜਿਵੇਂ ਮਾਹੌਲ ਬਣਾਇਆ ਗਿਆ ਇਦਾਂ ਦਾ ਮਾਹੌਲ ਬਣਿਆ ਦੇਖਿਆ ਪੰਜਾਬ 'ਚ? ਕਿਉਂ ਨਹੀਂ ਬਣਿਆ? ਕਿਉਂ ਨਹੀਂ ਬਣਾਇਆ? ਕਿਉਂ ਨਹੀਂ ਅੱਜ ਤੱਕ ਫੜੇ ਗਏ ਇਹ ਤਿੰਨੇ ਬੰਦੇ ਜਿਹੜੇ ਮੈਂ ਨਾਂ ਲਏ ਨੇ, ਜਿਹੜੇ ਮੌੜ ਬੰਬ ਕਾਂਡ ਨਾਲ ਸੰਬੰਧਿਤ ਤੇ ਬੁਰਜ ਜਵਾਹਰ ਸਿੰਘ ਵਾਲਾ ਤੇ ਬਰਗਾੜੀ ਕਾਂਡ ਨਾਲ ਜਿਹੜੇ ਸੰਬੰਧਿਤ ਬੰਦੇ ਸੀਗੇ, ਜਿਹੜੇ ਆਪਣੇ ਹਰਸ਼ ਧੂਰੀ ਵਰਗੇ, ਅਦਾਲਤ ਨੇ ਜਿਨ੍ਹਾਂ ਨੂੰ ਭਗੌੜੇ ਕਾਂਡ ਕਰਾਰ ਦਿੱਤਾ, ਇਹ ਇਹਨਾਂ ਦੀ ਡੇਰੇ ਵਾਲਿਆਂ ਦੀ ਪਤਾ ਨਹੀਂ ਕਿਹੜੀ ਕਮੇਟੀ ਸੀ, ਉਹਦੇ ਮੈਂਬਰ ਸੀ।
ਬਰਗਾੜੀ। ਜੀ।
ਉਹ ਬਾਬੇ ਨੂੰ ਪੈਰੋਲ ਦਿੱਤੀ ਜਾ ਰਹੀ। ਉਹ ਬਾਬੇ ਦੇ ਜਿਹੜੇ ਸਾਰੇ ਕੇਸ ਲੜਨ ਵਾਲਾ ਵਕੀਲ ਜਿਹੜਾ ਉਹਨੂੰ ਐਡਵੋਕੇਟ ਜਨਰਲ ਲਾਇਆ ਹੋਇਆ। ਹੁਣ ਅਸੀਂ ਕੀ ਸਮਝੀਏ? ਕਦੇ ਇੰਨਾ ਮਾਹੌਲ ਕ੍ਰੀਏਟ ਕੀਤਾ ਪੰਜਾਬ ਦੇ ਨੌਜਵਾਨਾਂ ਨੂੰ ਫੜਨ ਵਾਸਤੇ, ਜਿਸ ਤਰ੍ਹਾਂ ਦਾ ਮਾਹੌਲ ਬਣਾਇਆ, ਉਹ ਵੀ ਇਨੋਸੈਂਟ ਨਿਰਦੋਸ਼, ਕਿ ਇਹਨਾਂ 6 ਬੰਦਿਆਂ ਨੂੰ ਫੜਨ ਵਾਸਤੇ ਕਦੇ ਪੰਜਾਬ ਪੁਲਿਸ ਹਰਕਤ ਚ ਆਈ ਹੈ? ਕਦੇ ਪੰਜਾਬ ਸਟੇਟ ਗਵਰਨਮੈਂਟ ਜਿਹੜੀ ਹਰਕਤ ਚ ਆਈ ਹੈ? ਦੇਖੀ ਕਦੇ ਤੁਸੀਂ? ਕਿਉਂ? ਸਿਰਫ ਇਸ ਲਈ ਕਿ ਉਹ ਸਿੱਖ ਨਹੀਂ ਸੀ, ਉਹ ਬਾਬੇ ਨਾਲ ਸੰਬੰਧਿਤ ਸੀ। ਤੇ ਜੇ ਸਿੱਖਾਂ ਨੇ ਕਿਤੇ ਬੰਬ ਕਾਂਡ ਕੀਤਾ ਹੁੰਦਾ, ਹਾਲਾਂਕਿ ਸਿੱਖ ਕਦੇ ਕਿਸੇ ਮਾਸੂਮ ਨੂੰ ਨਹੀਂ ਮਾਰਦੇ, ਪਰ ਜੇ ਸਿੱਖਾਂ ਨੇ ਕਦੇ ਬੰਬ ਕਾਂਡ ਕੀਤਾ ਹੁੰਦਾ ਤੇ ਫਿਰ ਕੀ ਹੁੰਦੀ ਹਾਲਾਤ, ਕੀ ਹਾਲਾਤ ਹੋਣੇ ਸੀ? ਉਹ ਸਿੱਖ ਨਹੀਂ ਸੀ ਇਸ ਕਰਕੇ ਅਦਾਲਤ ਨੇ ਭਗੌੜਾ ਕਰਾਰ ਦਿੱਤਾ ਤੇ ਅੱਜ ਤੱਕ ਕੋਈ ਯਤਨ ਨਹੀਂ ਕਰ ਰਹੀ ਸਰਕਾਰ। ਕਿੱਥੇ ਸੁੱਤੀ ਹੈ ਸਰਕਾਰ? ਕਿਉਂ ਨਹੀਂ ਉਹਨਾਂ ਨੂੰ ਫੜਿਆ ਜਾ ਰਿਹਾ? ਦੇਸ਼ ਛੱਡ ਗਏ, ਵਿਦੇਸ਼ ਦੇ ਵਿੱਚ ਨੇ, ਕਿੱਥੇ ਨੇ, ਬਾਹਰਲੀ ਸਟੇਟ ਦੇ ਵਿੱਚ ਨੇ, ਕੀ ਕਰਦੇ ਨੇ, ਕੀ ਨਹੀਂ ਕਰਦੇ? ਤੁਸੀਂ ਦੂਜੇ ਲੋਕਾਂ ਦੀਆਂ, ਭਗੌੜੇ ਲੋਕਾਂ ਦੀਆਂ ਤਸਵੀਰਾਂ ਜਾਰੀ ਕਰਦੇ ਹੋ, ਫਲਾਨਾ ਫਲਾਨੀ ਜਗ੍ਹਾ ਤੇ ਫਿਰਦਾ, ਫਲਾਨਾ ਫਲਾਨੀ ਜਗ੍ਹਾ ਤੇ ਫਿਰਦਾ, ਹੁਣ ਜੀ ਇੱਥੇ ਆਹ ਫਿਰਦੇ ਆ, ਹੁਣ ਆਹ ਫਿਰਦੇ ਆ। ਇਹਨਾਂ ਬੰਦਿਆਂ ਦਾ ਕਦੋਂ ਲੱਭੋਗੇ ਖੁਰਾ ਖੋਜ?